ਬੂਮ ਕਰਦੇ ਤੁਹਾਨੂੰ ਬੋਲੇ ਨਜ਼ਰ ਆਉਗੀ ਫੋਰੈਂਸਿਕ ਟੀਮਾਂ ਜਿਹੜੇ ਕੀ ਇਹ ਜਾਂਚ ਕਰਦੀ ਪਈ ਹੈ ਤੇ ਦੂਜੇ ਪਾਸੇ ਜਿਹੜੀ ਐਸਐਸਪੀ ਐਚਐਸਪੀਡੀ ਹੈਗੇ ਸਾਰੇ ਅਧਿਕਾਰੀ ਇੱਥੇ ਹੁਣ ਪਹੁੰਚੇ ਹੋਏ ਹੈ ਤੇ ਉਹਨਾਂ ਵੱਲੋਂ ਜਾਂਚ ਦੇ ਹੱਥੀਂ ਪੁਲਿਸ ਵੱਲੋਂ ਇੱਕ ਬਹਾਦਰੀ ਵਾਲਾ ਕੰਮ ਕੀਤਾ ਗਿਆ ਹੈ ਤੇ ਇੱਕ ਉਸ ਮੁਲਜ਼ਮ ਨੂੰ ਪਕੜਿਆ ਗਿਆ ਜਿਨੇ ਇਸ ਆਸપાસ ਦੇ ਇਲਾਕੇ ਵਿੱਚ دہشت ਬਣਾਈ ਹੋਈ ਸੀ ਇੱਕ دہشت ਦਾ ਮਾਹੌਲ ਸੀਗਾ ਐਂਟੀ-ਟੈਰਰ ਐਕਟ ਦੇ ਪਰਚੇ ਆਦੇਸ ਸੀ ਕਰੋੜਾਂ ਦੀ ਪ੍ਰਾਪਰਟੀ ਜੱप्त ਸੀ ਪਰ ਉਸ ਤੋਂ ਬਾਅਦ ਵੀ ਹੌਸਲਾ ਇਸ ਤਰ੍ਹਾਂ ਤਾਂ ਰੱਖਿਆ ਹੋਇਆ ਸੀਗਾ ਫੇਰ ਵੀ ਕਲੇਮ ਕਰਦਾ ਕਿ ਇਹ ਫਰਿੰਗ ਕਰਤੀ ਸੀ ਤੇ ਜ਼ਮੀਨ ਵੀ ਇਹਨਾਂ ਦੀ ਹੈ ਇਹ ਜ਼ਮੀਨ ਸਰ ਇਹਨਾਂ ਦੀ ਹੁਣੇ ਪਤਾ ਕੀਤਾ ਮੈਂ ਅੱਜ ਆਮਨੇ ਤਰੋਸੇ ਤਾਂ ਕੋਈ ਜ਼ਮੀਨ ਵੀ ਇਹਨਾਂ ਦੀ ਆਪਣੀ ਹੈ ਸੱਚ ਨਾਲ ਪੈਂਟ ਚ ਪੈਂਦੀ ਹੈ ਇਹਨਾਂ ਦੀ ਆਪਣੀ ਵੱਲੋਂ ਵੀ ਕਿਹੋ ਜਿਹਾ ਸਾਰਾ ਪ੍ਰੋਸੈਸ ਕਰ ਰੋ ਕੀ ਦੇਖ ਰਿਹਾ ਹੈ ਇਹ ਇਹ ਮੈਂ ਕਿਹਾ ਦੱਸ ਦਿੰਦਾ 10% ਨੂੰ ਤਾਂ ਆਪ ਕਿੱਦਾਂ ਦਾ ਦੱਸ ਕੇ ਜਾਂਦਾ ਉਹ ਮਰ ਰਿਹਾ ਹੈ ਵਾਲੇ ਦੋਸਤ ਟੀਮ ਆ ਗਈ ਅੱਗੇ ਤੇ ਫਿਰ ਗੱਡੀ ਜਿਹੜੀ ਦੋ ਆ ਨਿਕਲੀ ਉਹਨੂੰ ਤਾਂ ਉੱਥੋਂ ਦੀ ਸਾਈਡ ਲੈ ਕੇ ਤੈਨੂੰ ਸੈੱਟ ਕਰ ਦੱਸ ਇਹ ਦੋ ਜਿਹੜੇ ਫਿਰ ਸਰ ਇਹ ਅੱਗੇ ਨਿਕਲ ਗਏ ਚੱਲ ਜੀ ਕਰ ਲੋ ਬਾਕੀ ਛੋੜ ਦੇ ਉੱਥੋਂ ਅੱਗੇ ਆਪਣਾ ਕਰ ਲੈ ਭਾਈ ਇੱਕ ਮਿੰਟ ਹਾਂਜੀ ਦੇ ਉਹਨਾਂ ਨੇ ਬੜਾ ਅੱਛਾ ਕੰਮ ਕੀਤਾ ਸੀ ਇਹਨਾਂ ਦੇ ਐਮਡੀਪੀਐਸ ਤੋਂ ਜਿਹੜੀ ਅਸੀਂ ਸਮਗਰਮੀਆਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਇਹਨਾਂ ਨੇ ਕੋਸੇ ਕੋਸੇ ਗੋਲੀ ਚਲਾਣੀ ਚਾਹੀ ਪਰ ਫੌਸਦੀ ਟੀਮਾਂ ਨੇ ਮੁੱਖ ਮਿਲਣਾ ਮਲਜਮਾਂ ਨੂੰ ਗ੍ਰਿਫਤਾਰ ਕਰਿਆ ਯਾਨੀ ਕਿ ਕੇਸ ਵਿੱਚ ਚਾਰ ਲੋਕ ਸੀਗੇ ਜਿਨ੍ਹਾਂ ਵਿੱਚ ਦੋ ਨੂੰ ਗ੍ਰਿਫਤਾਰ ਕਰ ਲਿੱਤਾ ਹੋਇਆ ਨਿਲਮ ਤੇ ਦੋ ਲੋਕ ਜਿਹੜੇ ਰਹਿ ਚੁੱਕੇ ਹੋਏ ਐ ਤੇ ਹੁਣ ਤੁਸੀਂ ਦੇਖ ਸਕਦੇ ਆ ਇਹ ਪੂਰੀ ਕਾਰਵਾਈ ਕੀਤੀ ਐ ਤੇ ਬਹਾਦਰੀ ਦੇ ਨਾਲ ਪੂਰੀ ਕਾਰਵਾਈ ਕੀਤੀ ਐ ਤੇ ਟੀਮ ਕੁਤ ਫੋਰਟ ਦੇ ਬਿਲਕੁਲ ਨੇੜੇ ਪਹੁੰਚ ਚੁੱਕੀ ਹੋਈ ਹੈ ਸਾਰੇ ਵੱਡੇ ਅਧਿਕਾਰੀ ਜਿਹੜਾ ਕੀ ਆ ਮੌਕੇ ਤੇ ਪਹੁੰਚਦੇ ਆ ਤੇ ਹੁਣ ਮੌਕੇ ਦਾ ਹਾਲ ਦਿਖਾਵਾਂਗੇ ਕਿ ਕਿਸ ਤਰ੍ਹਾਂ ਸਹਾਜ ਇਹ ਪਕੜੋ ਮੈਨੂੰ ਦੇ ਦੇਓ ਸਹਾਜ ਇਹ ਪਕੜੋ ਮੈਨੂੰ ਦੇ ਦੇਓ ਜਲਦ ਤਰ ਤਰ ਕਿਹਦੇ ਕਿਸੇ ਹੋਇਆ ਕਿਸੇ ਨਾਲ ਗਲਤ ਕਰਾਂਗੇ ਕਿ ਆਪ ਇਹ ਪਕੜ ਮੈਨੂੰ ਫੋਨ ਦੇ ਮੈਨੂੰ ਲਾਈਵ ਵੀ ਕਰਨਾ ਆਬ ਇਸ चीज ਦਾ ਬਿਉਰਾ ਕਰਦੇ ਹੋਏ ਨਜ਼ਰ ਆ ਰਿਹਾ ਹੈ ਤੇ ਨਾਲ ਐਫਪੀਡੀ ਸਾभी ਮੌਜੂਦ ਹੈ ਜੀਪੀ ਸਾਹਮਣੇ ਸਾਰੇ ਵੱਡੇ ਅਧਿਕਾਰੀ ਸਮਾਏ ਨੇ ਜਿਹੜਾ ਕਿ ਚੈੱਕ ਕਰਦੇ ਨੇ ਚਾਰਦੇ ਵਿੱਚ ਉਹ ਮੋਜਮ ਟਗਾ ਪੀਵੀ 67d0608 ਇਹ ਗੱਡੀ ਨੰਬਰ ਹੈਗਾ 615 ਕੀ ਚੱਲ ਰਹੀ ਹੈ ਨਵਾਂ ਰਸਤੀ ਤੋਂ ਕੁਛ ਹੋਏ ਸਾਰੇ ਜਿਹੜੇ ਪ੍ਰੂਫ ਹੈ ਉਹ ਕਲੈਕਟ ਕੀਤੇ ਜਾ ਰਹੇ ਐ ਸੋ ਜਿਹੜੇ ਸੈਂਪਲ ਐ ਉਹ ਕਲੈਕਟ ਕੀਤੇ ਜਾ ਰਹੇ ਕਿਉਂਕਿ ਫ੍ਰੈਂਟਿਕ ਟੀਮ ਦਾ ਕੰਮ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ ਤੇ ਫ੍ਰੈਂਟਿਕ ਟੀਮ ਜਿਹੜਾ ਕਿ ਆਪਣਾ ਕੰਮ ਕਰ ਰਹੀਆਂ ਨੇ ਇੱਥੇ ਆ ਕੇ ਹੁਣ ਕਰਦੀ ਪਈ ਪੁਲਿਸ ਨੇ ਵੀ ਗਲੱਵਸ ਪਾ ਲਏ ਆ ਕਿਉਂਕਿ ਕਿਹਨਾਂ ਵੱਲੋਂ ਲੱਭਾ ਪਰਿੰਟ ਨੋਬਿਸ ਕਰਕੇ ਹੁਣ ਹਥਿਆਰ ਜਿਹੜੇ ਪਿਸਟਲ ਆ ਉਹ ਚੱਕੀ ਜਾਊਗੀ ਜਿਹੜੇ ਖੋਲ ਆ ਉਹ ਚੱਕੇ ਜਾਊਗੇ ਸਬਰਾਵਾ ਸਿਰਫ ਜਿਹੜੀ ਤੋਂ ਫੋਲ ਕੈਪੀਟਰ ਵਗੈਰਾ ਉਹ ਛਿੱਲੇ ਛੋੜ ਦਿੰਦੇ ਨੇ ਤੇ ਕਿੱਲੇ ਟੀਮ ਨਾਲ ਜਿਹੜੇ ਜਿਹੜੇ ਹੈਗੇ ਨੇ ਹਥਿਆਰ ਤੇ ਜਿਹੜੇ ਹੈਗੇ ਸੋ ਪੂਰੀ ਤ ਸੇਠਾ ਇਹਨਾਂ ਦੀ ਪ੍ਰੋਫਾਈਲ ਲਈ ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂਜੀ ਇਹ ਐਸਐਸ ਤੋਂ ਜਿਹੜਾ ਅੱਜ ਇਨਕਾਊਂਟਰ ਹੋਇਆ ਹੈ ਕੀ ਮਾਮਲਾ ਹੈ ਤੇ ਕਿੰਨੇ ਵਜੇ ਦੀ ਘਟਨਾ ਹੈ ਤੇ ਕਿਹੜੇ ਮਾਮਲੇ 'ਚ ਜਿਹੜਾ ਕਿ ਦੋਸ਼ੀ ਸੀਗੇ। ਇਹ ਸਾਡਾ ਤਕਰੀਬਨ ਡੇਢ ਘੰਟਾ ਪਹਿਲਾਂ ਡੇਢ ਘੰਟਾ ਪਹਿਲਾਂ ਹੁਣ ਤੋਂ ਸਾਡੀ ਪੁਲਿਸ ਟੀਮ ਨੇ ਇੱਥੇ ਦੇ ਤਿੰਨ ਗੱਡੀਆਂ ਦੀ ਇਨਫੋਰਮੇਸ਼ਨ ਸੀਗੀ। ਇਹ 15 ਜਨਵਰੀ ਨੂੰ ਸਾਡੇ ਸ਼ਾਹਕੋਟ ਪੁਲਿਸ ਸਟੇਸ਼ਨ 'ਚ ਇੱਕ ਪਰਚਾ ਦਰਜ ਹੋਇਆ ਸੀ ਅਟੈਂਪਟ ਟੂ ਮਰਡਰ ਦਾ ਇੱਕ ਐਨਆਰਆਈ ਦੇ ਉੱਪਰ ਕਾਰ ਦੇ ਉੱਪਰ ਇੱਕ ਕਾਤਲਾਨਾ ਹਮਲਾ ਕੀਤਾ ਗਿਆ ਸੀ ਇਹਨਾਂ ਦੋਸ਼ੀਆਂ ਵੱਲੋਂ ਉਹਦੇ ਗੱਡੀ 'ਚੇ ਦੋ ਗੋਲੀਆਂ ਜਿਹੜੀਆਂ ਪਿੱਛੋਂ ਲੱਗੀਆਂ ਉਹ ਭੱਜ ਗਿਆ ਮੌਕੇ ਤੋਂ ਇੱਥੇ ਪੈਟਰੋਲ ਪੰਪ ਦੇ ਉੱਪਰ ਇਨਸੀਡੈਂਟ ਹੋਇਆ ਸੀ ਉਦੇ ਵਿੱਚ ਇਹ ਚਾਰ ਬੰਦੇ ਵਾਂਟਡ ਸੀਗੇ ਇੱਕ ਕਾਂਤੀ ਕਾਂਤੀ ਬੰਦਾ ਜਿਹੜਾ ਸੀਗਾ ਕ੍ਰਿਮਿਨਲ ਉੱਤੇ 25 ਪਰਚੇ ਦਰਜ ਹੈ ਉਹ ਐਸ ਐਚ ਓ ਸ਼ਾਹਕੋਟ ਨੇ ਆਲਰੇਡੀ ਰੈਸਟ ਕਰ ਲਿਆ ਸੀ ਕੇਸ ਟ੍ਰੇਸ ਕਰ ਲਿਆ ਸੀ ਬਟ ਉਹਦੇ ਜਿਹੜੇ ਤਿੰਨ ਮੁਰਜ਼ਮ ਰਹਿੰਦੇ ਸੀ ਉਹਨਾਂ ਦੀ ਭਾਲ 'ਚ ਪੁਲਿਸ ਨੂੰ ਇਤਲਾਹ ਮਿਲੀ ਵੀ ਉਹ ਇੱਥੇ ਮੋਟਰ ਜਿਹੜੀ ਉਹ ਨਜ਼ਰ ਆ ਰਹੀ ਸਾਹਮਣੇ ਉਹ ਇੱਥੇ ਜਿਹੜੇ ਹੈਗੇ ਆ ਸਲਾਹ ਕਰ ਰਹੇ ਉਹਨਾਂ ਕੋ ਤਿੰਨ ਗੱਡੀਆਂ ਹੈਗੀਆਂ i20 क्रेटा ਐਂਡ ਇੱਕ ਹੋਰ Swift ਜਿਹੜੀ ਹੈਗੀ ਆ ਔਰ ਜਦੋਂ ਪੁਲਿਸ ਇੱਥੇ ਮੌਕੇ ਤੇ ਰੇਡ ਕਰਨ ਪਹੁੰਚੀ ਤੇ ਇਹਨਾਂ ਨੇ ਉਹਨਾਂ ਤੇ ਫਾਇਰ ਕੀਤਾ ਪੁਲਿਸ ਪਾਰਟੀ ਦੇ ਉੱਪਰ ਪੁਲਿਸ ਨੇ ਜਵਾਬੀ ਫਾਇਰ ਕੀਤਾ ਉਹਦੇ ਵਿੱਚ ਇੱਕ ਬੰਦਾ ਇੰਜਰਡ ਹੋ ਗਿਆ ਇਹਨਾਂ ਦਾ ਜਿਹੜਾ ਹੁਣ ਹਸਪੀਟਲ ਲੈ ਕੇ ਗਏ ਹੈਗੇ ਆ ਔਰ ਦੋ ਬੰਦੇ ਇੱਕ ਕਾਰ ਤੀਜੀ ਜਿਹੜੀ ਗੱਡੀ ਸੀ ਉਹ ਚੋਂ ਫਰਾਰ ਹੋ ਗਏ ਸਾਨੂੰ ਮੌਕੇ ਤੋਂ ਦੋ ਗੱਡੀਆਂ ਇੱਕ i20 ਔਰ ਇੱਕ ਰੇਟਾ ਕਾਰ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈਆਂ ਜਿਹੜਾ ਇੱਕ ਇਹਨਾਂ ਤੋਂ ਪਿਸਟਲ ਬੱਤੀ ਬੋਰ ਦਾ ਮਿਲਿਆ ਹੈਗਾ ਉਹ ਬਰਾਮਦ ਕਰ ਲਿਆ ਹੈਗਾ ਔਰ ਜਿਹੜਾ ਇਹ ਬੰਦਾ ਅਰੈਸਟ ਹੋਇਆ ਹੈਗਾ ਇਹਦੀ ਇਲਾਜ ਤੋਂ ਬਾਅਦ ਇਹਦੀ ਪੁੱਛਗਿੱਛੇ ਬਾਕੀ ਵੀ ਜਿਹੜੇ ਬੰਦੇ ਹੈਗੇ ਆ ਉਹਨਾਂ ਬਾਰੇ ਪਤਾ ਕੀਤਾ ਜਾਊਗਾ ਔਰ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹਣਾ ਹੈਗਾ ਵੀ ਇਹ ਕ੍ਰਿਮੀਨਲ ਐਲੀਮੈਂਟ ਨੇ ਨਸ਼ਾ ਵੇਚ-ਵੇਚ ਕੇ ਇਹਨਾਂ ਨੇ ਆ ਪੈਸਾ ਜਆ ਕਮਾਇਆ ਹੈਗਾ ਪੁਲਿਸ ਨੇ ਇਹਨਾਂ ਦੀ ਕਾਫੀ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਕਰੋੜਾਂ ਦੀ ਪ੍ਰਾਪਰਟੀ ਆਲਰੇਡੀ ਜਿਹੜੀ ਆ ਉਹ ਅਟੈਚ ਜਬਤ ਕੀਤੀ ਹੋਈ ਹੈਗੀ ਆ ਔਰ ਜਦੋਂ ਵੀ ਇਹ ਜੇਲ੍ਹ ਤੋਂ ਬਾਹਰ ਆਉਂਦੇ ਆ ਇਹ ਆ ਕੇ ਕੋਈ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ ਬਦਮਾਸ਼ਾਂ ਨੂੰ ਪੁਲਿਸ ਇਸੇ ਤਰੀਕੇ ਦੇ ਨਾਲ ਡੀਲ ਕਰੇਗੀ ਔਰ ਮੇਰਾ ਮੈਸੇਜ ਹੈਗਾ ਬਦਮਾਸ਼ਾਂ ਨੂੰ ਵੀ ਜਾਣ ਤਾ ਉਹ ਏਰੀਆ ਛੱਡ ਦੇਣ ਜਾਂ ਜਾਂ ਬਦਮਾਸ਼ੀ ਛੱਡ ਕਿੰਨੇ ਪਰਚੇ ਕਿੰਨੇ ਕੋ ਪਰਚੇ ਪੁਰਾਣੇ ਕ੍ਰਿਮਿਨਲ ਰਿਕਾਰਡ ਹੈ ਤਕਰੀਬਨ ਇਹਨਾਂ ਤੇ ਕਿਸੇ ਤੇ 25 ਪਰਚੇ ਦਰਜ ਹੈ ਕਿਸੇ ਤੇ 17 ਪਰਚੇ ਦਰਜ ਹੈ ਸਾਰਿਆਂ ਤੇ ਜਿਹੜਾ ਇਹਦੇ ਗੋਲੀ ਲੱਗੀ ਇਹ ਤੇ ਸੱਤ ਪਰਚੇ ਦਰਜ ਹੈ ਔਰ ਇਹ ਡਕੈਤੀ ਦੇ ਪਰਚੇ ਆ ਅਟੈਂਪਟ ਟੂ ਮਰਡਰ ਦੇ ਆ ਮੁਲਾਜ਼ਮਾਨਾ ਸਰਕਾਰੀ ਮੁਲਾਜ਼ਮਾਨਾ ਜਿਹੜਾ ਖਿੱਚ ਤੂ ਦੇ ਪਰਚੇ ਹੈਗੇ ਆ ਔਰ ਐਨਡੀਪੀਐਸ ਆਰਮਜ਼ ਐਕਟ ਦੇ ਪਰਚੇ ਸੁਖਪ੍ਰੀਤ ਕਿੰਨੇ ਕੋ دیر ਪਹਿਲਾਂ ਜੇਲ੍ਹ ਤੋਂ ਵਾਪਸ ਆਇਆ ਸੀ ਇਹ ਮੈਨੂੰ ਚੈੱਕ ਕਰਨਾ ਪਿਆਗਾ ਰਿਕਾਰਡ ਕਿੰਨੀ ਦੇਰ ਪਹਿਲਾਂ ਇਹ ਰਿਕਾਰਡ ਚੈੱਕ ਕਰਕੇ ਤੁਹਾਨੂੰ ਦੱਸ ਦਿੰਨੇ ਆ ਬਟ ਇਹ ਸਾਰੇ ਹੀ ਹੈਪਚੁਅਲ ਕ੍ਰਿਮੀਨਲ ਨੇ